ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ, ਝੂਠੇ ਮੁਕੱਦਮੇ ਤਸ਼ੱਦਦ ਕੀਤਾ। ਹੁਣ ਜਿਹੜਾ 3 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ। ਬਹੁਤੇ ਨੌਜਵਾਨਾਂ ਨੂੰ SHO ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ, ਡਰਾਇਆ ਗਿਆ, ਉੱਥੇ ਐਂ ਹੋ ਜੂ, ਉੱਥੇ ਐਂ ਹੋ ਜੂ, ਪਰ ਬੇਖੌਫ ਹੋ ਕੇ, ਬੇਧੜਕ ਹੋ ਕੇ ਨੌਜਵਾਨ ਆਏ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਨਾ ਕਰ।
ਮੁੱਖ ਮੰਤਰੀ ਨੂੰ ਇਹ ਅਪੀਲ ਹੋਈ ਹੈ ਇਸ ਇਕੱਠ ਵੱਲੋਂ ਜੋ Bhana Sidhu ਦੀ ਰਿਹਾਈ ਦੀ ਮੰਗ ਲਈ ਕੀਤੀ ਜਾ ਰਹੀ ਹੈ ਅਤੇ ਹੁਣ ਅਗਲੀ ਰਣਨੀਤੀ ਇਹ ਹੈ ਕਿ ਇਹ ਲੋਕ ਇਕੱਠੇ ਹੋ ਕੇ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਘੇਰਨਗੇ। 3 ਫਰਵਰੀ ਨੂੰ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਸਣੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਹੋਣ ਦਾ ਸੱਦਾ ਦਿੱਤਾ ਗਿਆ ਹੈ।
ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ, ਝੂਠੇ ਮੁਕੱਦਮੇ ਤਸ਼ੱਦਦ ਕੀਤਾ ਗਿਆ, ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀਆਂ ਨੇ। ਹੁਣ ਜਿਹੜਾ 3 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ। ਤਿਆਰੀ ਪੂਰੀ ਕਰ ਲਓ, ਲੰਗਰ ਪ੍ਰਸ਼ਾਦੇ, ਚਾਹ ਪਾਣੀ, ਲੀੜਾ ਕੱਪੜਾ ਲੈ ਕੇ, ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ। ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਟ ਦੁੰਨੇ ਆਏ ਆ, ਐਦੂ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਆ। ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ, ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ, ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ, ਉਹਨੂੰ ਰੋਕ ਸਕੀਏ। ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ, ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਹੀ ਆ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ। ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ, ਸਮਾਂ ਦੇ ਦਿਓ ਜੀ। ਵੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ। ਸਮਾਂ 5 ਤੋਂ ਅਸੀਂ 3 ਦਾ ਕੀਤਾ, ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ, ਤਾਂ 5 ਤੋਂ 3 ਤੇ ਕਰਨਾ ਪਿਆ। ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ 5 ਕਹਿ ਤੀ, ਉਦੋਂ ਹੀ ਤਿਆਰ ਸੀ ਨੌਜਵਾਨ, ਤਾਂ ਉਦੋਂ ਹੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ। ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ, ਜਿੱਥੇ ਭਾਨਾ ਅੰਦਰ ਬੈਠਾ ਇਹ ਮਸਲਾ ਇਕੱਲੇ ਭਾਨੇ ਦਾ ਨਹੀਂ ਹੈ, ਇਹ ਮਸਲਾ ਜ਼ਬਰ ਦੇ ਖਿਲਾਫ ਆ। ਜਿਹੜਾ ਜ਼ਬਰ ਪੰਜਾਬ 'ਚ ਹੋ ਰਿਹਾ, ਮੁੰਡਿਆਂ ਦੇ ਐਨਕਾਊਂਟਰ ਵੀ ਹੋ ਰਹੇ ਨੇ, ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਂਗਸਟਰ ਕਹਿ ਕੇ। ਇਹ ਜ਼ਬਰ, ਇਹ ਜ਼ੁਲਮ ਵਧਣਾ ਸਟੇਟ ਦਾ ਜੇ ਆਪਾਂ ਇੱਥੇ ਚੁੱਪ ਰਹੇ ਤਾਂ। ਸੋ ਪਰ ਕੋਈ ਗੱਲ ਨਹੀਂ, ਆਪਾਂ ਉੱਥੇ ਦੀਆਂ ਡਾਂਗਾਂ ਖਾ ਲਾਂਗੇ, ਕੋਈ ਗੱਲ ਨਹੀਂ, ਇਹ ਚੱਕ ਕੇ ਜੇਲ੍ਹ ਸਿੱਟਦਾ ਜੇਲ੍ਹ ਸਿੱਟ ਦੇਣ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ 'ਚ ਆਉਣਾ। ਇਹ ਨਾ ਹੋਵੇ ਇੱਥੇ ਪੂਰੀ ਕੋਸ਼ਿਸ਼ ਕਰਨੀ ਹੈ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ, ਉਕਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਵਾੜ ਕੇ ਵੀ ਗੜਬੜ ਕਰਾ ਸਕਦੇ ਆ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਥੇ 3 ਤਰੀਕ ਨੂੰ ਭਗਵੰਤ ਦੇ ਘਰ ਦੇ ਅੱਗੇ ਲਮਕਾ ਰਹੇ ਨੇ। ਜਿਵੇਂ ਲਮਕਾਉਂਦੇ ਹੁੰਦੇ ਨਾ ਵੀ ਇੱਕ ਵਾਰੀ ਇਹਨਾਂ ਨੂੰ ਲੰਮਾ ਪਾ ਦਿਓ, ਟਾਈਮ ਦੇ ਦਿਓ ਜੀ, ਇੰਨਾ ਸੌਖਾ ਤਾਂ ਕਢਾ ਨਹੀਂ ਸਕਦੇ। ਜੇ 302 ਦੇ ਮੁਕੱਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ SHO ਜ਼ਮਾਨਤ ਲੈ ਸਕਦਾ ਹੈ, ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ, 307 ਦੇ ਮੁਕੱਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ, ਇਸ ਤਰ੍ਹਾਂ ਲੌਂਗੋਵਾਲ ਹੋਇਆ, 307 ਦੇ ਮੁਕੱਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ, ਤੇ ਇਹ ਕਿਉਂ ਨਹੀਂ? ਇਹ ਤਾਂ ਪਰਚੇ ਝੂਠੇ ਨੇ। ਹੁਣ ਜੇ ਅਸੀਂ ਜ਼ਮਾਨਤ ਹੀ ਲੈ ਲਈ, ਮੰਨ ਲਓ ਕਿਸੇ ਚੈਨੀ ਖੋਹਣ ਵਾਲੇ ਪਰਚੇ 379 ਬੀ ਚੋਂ, ਅਸੀਂ ਤਾਂ ਸਾਬਤ ਹੋ ਗਏ, ਅਦਾਲਤ ਤਾਂ ਮੰਨ ਲਿਆ ਵੀ ਹਾਂ ਅਸੀਂ ਚੋਰ ਆ ਤਾਂ ਜ਼ਮਾਨਤ ਲੈ ਰਹੇ ਹਾਂ ਨਾ।
ਇਹਨਾਂ ਨੇ ਸਾਰੇ ਘੋਲ ਨੂੰ ਕਿਵੇਂ ਡੀਰੇਲ ਕਰਨਾ ਹੈ, ਕਿਵੇਂ ਇਹਨਾਂ ਨੇ ਤਾਰਪੀਡੋ ਕਰਨਾ, ਸਾਰੇ ਇਹਨਾਂ ਦੇ ਪੈਂਤੜੇ ਹੁੰਦੇ ਨੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦਿਓ, ਠੰਡੇ ਪਾ ਦਿਓ। ਉਸ ਦਿਨ ਵੀ 29 ਨੂੰ ਵੀ ਹੋਇਆ ਨਾ, ਬਹੁਤੇ ਨੌਜਵਾਨਾਂ ਨੂੰ SHO ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ, ਡਰਾਇਆ ਗਿਆ, ਉੱਥੇ ਐਂ ਹੋ ਜੂ, ਉੱਥੇ ਐਂ ਹੋ ਜੂ, ਪਰ ਬੇਖੌਫ ਹੋ ਕੇ, ਬੇਧੜਕ ਹੋ ਕੇ ਨੌਜਵਾਨ ਆਏ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਨਾ ਕਰ। ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ, ਉਹੀ ਜਵਾਨੀ ਜਿਹਨੇ ਤੈਨੂੰ ਇੰਨੇ ਚਾਵਾਂ ਨਾਲ ਇੱਥੇ ਤੱਕ ਬਿਠਾਇਆ, ਤੇ ਅੱਜ ਉਹਦੀ ਤੂੰ ਖੂਨ ਪੀਣ ਤੇ ਉਤਾਰੂ ਹੋਇਆ ਖੜਾ, ਉਹਨਾਂ ਦੀ ਆਵਾਜ਼ ਦੱਬਣ ਦੀ ਤੂੰ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲ੍ਹਾਂ 'ਚ ਵੀ ਸਿੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ।
Bhana Sidhu social media blogger ਹੈ, ਜਿਸ ਤੇ ਇੱਕ ਤੋਂ ਬਾਅਦ ਇੱਕ ਮਾਮਲੇ ਦਰਜ ਹੋਏ ਨੇ ਅਤੇ ਹੁਣ ਉਹ ਨਿਆਇਕ ਹਿਰਾਸਤ ਦੇ ਵਿੱਚ ਹੈ। ਇਹਨਾਂ ਲੋਕਾਂ ਦਾ ਇਲਜ਼ਾਮ ਹੈ ਕਿ ਉਸ ਤੇ ਝੂਠੇ ਪਰਚੇ ਦਰਜ ਕੀਤੇ ਗਏ ਨੇ ਤਾਂ ਜੋ ਸਰਕਾਰ ਆਵਾਜ਼ ਨੂੰ ਦਬਾ ਸਕੇ। ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੀ ਉਸ ਦੇ ਪੱਖ ਦੇ ਵਿੱਚ ਆਵਾਜ਼ ਬੁਲੰਦ ਕਰ ਚੁੱਕੇ ਨੇ। ਅਕਾਲੀ ਦਲ ਅੰਮ੍ਰਿਤਸਰ ਦੇ Simranjit Singh Mann ਵੀ Bhana Sidhu ਦੇ ਹੱਕ 'ਚ ਬੋਲ ਚੁੱਕੇ ਨੇ ਅਤੇ ਹੁਣ ਇਹ ਵੱਡਾ ਇਕੱਠ ਮੁੱਖ ਮੰਤਰੀ ਦੀ ਰਿਹਾਇਸ਼ ਘੇਰਨ ਨੂੰ ਤਿਆਰ ਹੈ।